ਪੈਟਰੋਲ ਪੰਪ ਦੇ ਨੇੜੇ ਹਾਦਸੇ 'ਚ ਹੋਈ ਗਰੀਬ ਵਿਅਕਤੀ ਦੀ ਮੌਤ।
ਪੱਠੇ ਲੈਣ ਗਏ ਸੀ ਅਤੇ ਪਿੱਛੋਂ ਕਿਸੇ ਨੇ ਕਾਰ ਮਾਰ ਦਿੱਤੀ ਬਹੁਤ ਸਪੀਡ ਦੇ ਵਿੱਚ ਅਤੇ ਮੌਕੇ 'ਤੇ ਹੀ ਉਹਨਾਂ ਦੀ ਡੈਥ ਹੋ ਗਈ।
ਪਰਿਵਾਰ ਹੋਇਆ ਬੇਸਹਾਰਾ।
ਜਦੋਂ ਪਾਪਾ ਹੁੰਦੇ ਸੀ ਉਦੋਂ ਸਾਰੀਆਂ ਖਵਾਹਿਸ਼ਾਂ ਪੂਰੀਆਂ ਹੁੰਦੀਆਂ ਸੀ, ਜੋ ਕਹੀਦਾ ਸੀ ਉਹੀ ਲੈ ਕੇ ਦਿੰਦੇ ਸੀ।
ਪਿਤਾ ਦੀ ਮੌਤ ਤੋਂ ਬਾਅਦ ਲੜਕੀ ਦੀ ਦਿਮਾਗੀ ਹਾਲਤ ਵੀ ਹੋਈ ਖਰਾਬ।
ਬੱਚੇ ਮੈਂ ਕਿੱਦਾਂ ਪੜ੍ਹਾਊਂ ਲਿਖਾਊਂਗੀ, ਮੇਰੀ ਕੋਈ ਮਦਦ ਕਰੇ, ਕੋਈ ਕਾਰੋਬਾਰ ਦੁਆਰੇ ਜਿਹੜਾ।
ਸਮਾਜ ਸੇਵੀ ਸੰਸਥਾਵਾਂ ਨੂੰ ਲਾਈ ਮਦਦ ਦੀ ਗੁਹਾਰ। ਜੰਡਿਆਲਾ ਗੁਰੂ ਦੇ ਬਾਜ਼ਾਰ ਠਠਿਆਰਾ ਨੇੜੇ ਸਿਵਾਲੀਆ ਮੰਦਿਰ ਕੋਲ ਇੱਕ ਗਰੀਬ ਵਿਅਕਤੀ, ਜਿਸ ਦਾ ਨਾਮ ਸਾਹਿਬ ਸਿੰਘ ਸੀ, ਜੋ ਆਪਣੇ ਪਰਿਵਾਰ ਦੀ ਰੋਜੀ ਰੋਟੀ ਲਈ ਪਿੰਡੋਂ ਪਸ਼ੂਆਂ ਦਾ ਚਾਰਾ ਲਿਆ ਕੇ ਜੰਡਿਆਲਾ ਗੁਰੂ ਦੀ ਗਊਸ਼ਾਲਾ ਵਿੱਚ ਵੇਚਣ ਦਾ ਕੰਮ ਕਰਦਾ ਸੀ ਤੇ ਇੱਕ ਕਿਰਾਏ ਦੇ ਮਕਾਨ ਵਿੱਚ ਰਹਿ ਕੇ ਆਪਣਾ ਗੁਜ਼ਾਰਾ ਕਰਦਾ ਸੀ। ਵਿਖੇ ਇੱਕ ਪੈਟਰੋਲ ਪੰਪ ਲਾਗੇ ਤੇਜ਼ ਰਫ਼ਤਾਰ ਕਾਰ ਨਾਲ ਟੱਕਰ ਕਰਕੇ ਉਸ ਵਿਅਕਤੀ ਦੀ ਮੌਤ ਹੋ ਗਈ ਸੀ। ਉਸ ਦੀ ਮੌਤ ਤੋਂ ਬਾਅਦ ਉਸ ਦੀ ਪਤਨੀ ਤੇ ਦੋ ਲੜਕੀਆਂ ਤੇ ਦੋ ਲੜਕੇ ਬੇਸਹਾਰਾ ਹੋ ਗਏ ਨੇ। ਉਸ ਦੀ ਪਤਨੀ ਲੋਕਾਂ ਦੇ ਘਰ ਸਫਾਈ ਦਾ ਕੰਮ ਕਰਦੀ ਹੈ। ਉਸਨੇ ਸਮਾਜ ਸੇਵੀ ਸੰਸਥਾਵਾਂ ਨੂੰ ਗੁਹਾਰ ਲਾਈ ਹੈ ਕਿ ਮੇਰੇ ਬੱਚੇ ਸਕੂਲ ਵਿੱਚ ਪੜ੍ਹਦੇ ਨੇ, ਉਹਨਾਂ ਦੀ ਪੜ੍ਹਾਈ ਤੇ ਪਾਲਣ ਪੋਸ਼ਣ ਲਈ ਜਾਂ ਤਾਂ ਕੋਈ ਰੁਜ਼ਗਾਰ ਦਿਵਾਇਆ ਜਾਵੇ ਜਾਂ ਮੇਰੀ ਕੋਈ ਮਦਦ ਕੀਤੀ ਜਾਵੇ, ਤਾਂ ਜੋ ਮੈਂ ਆਪਣੇ ਬੱਚਿਆਂ ਨੂੰ ਪੜ੍ਹਾ ਸਕਾਂ ਤੇ ਉਹਨਾਂ ਦਾ ਪਾਲਣ ਪੋਸ਼ਣ ਸਹੀ ਢੰਗ ਨਾਲ ਕਰ ਸਕਾਂ। ਇੱਥੇ ਦੱਸਣ ਵਾਲੀ ਗੱਲ ਇਹ ਹੈ ਕਿ ਪਿਤਾ ਦੀ ਮੌਤ ਤੋਂ ਬਾਅਦ ਉਸ ਦੀ ਲੜਕੀ ਨੂੰ ਸਕੂਲ ਵਿੱਚ ਆਉਣ ਤੋਂ ਮਨਾਹੀ ਕੀਤੀ ਹੋਈ ਹੈ। ਮ੍ਰਿਤਕ ਦੀ ਪਤਨੀ ਸਮਾਜ ਸੇਵੀ ਸੰਸਥਾਵਾਂ ਅੱਗੇ ਮਦਦ ਦੀ ਗੁਹਾਰ ਕਰ ਰਹੀ ਹੈ।
ਮੇਰੇ ਪਾਪਾ ਰੋਜ਼ ਪੱਠੇ ਲੈਣ ਜਾਂਦੇ ਸੀ ਅਤੇ ਉਸ ਦਿਨ 14 ਤਰੀਕ ਵਾਲੇ ਦਿਨ ਵੀ ਉਹ ਪੱਠੇ ਲੈਣ ਗਏ ਸੀ ਅਤੇ ਪਿੱਛੋਂ ਕਿਸੇ ਨੇ ਕਾਰ ਮਾਰ ਦਿੱਤੀ ਬਹੁਤ ਸਪੀਡ ਦੇ ਵਿੱਚ ਅਤੇ ਮੌਕੇ 'ਤੇ ਹੀ ਉਹਨਾਂ ਦੀ ਡੈਥ ਹੋ ਗਈ। ਪੜ੍ਹਾਈ ਸਹੀ ਵੀ ਨਹੀਂ ਚੱਲਦੀ। ਪਹਿਲਾਂ ਜਦੋਂ ਪਾਪਾ ਹੁੰਦੇ ਸੀ, ਜੋ ਉਹਨਾਂ ਨੂੰ ਕਹੀਦਾ ਸੀ ਉਹ ਲੈ ਕੇ ਦੇ ਦਿੰਦੇ ਸੀ। ਜਿੱਦਾਂ ਵੀ ਪਾਪਾ ਸਭ ਕੁਝ ਕਰ ਦਿੰਦੇ। ਹੁਣ ਪਾਪਾ ਨਹੀਂ ਹੈਗੇ, ਉਹਨਾਂ ਤੋਂ ਬਾਅਦ ਮੇਰੇ ਮੰਮਾ ਵਾ, ਮੰਮਾ ਕਿਸੇ ਦੇ ਘਰ ਕੰਮ ਕਰਨ ਜਾਂਦੇ ਆ, ਉਹਨਾਂ ਘਰੋਂ ਵੀ ਉਹਨਾਂ ਦੇ ਜਿਹੜੇ ਕੰਮ ਕਰਦੇ ਉਹਨਾਂ ਦੇ ਪੈਸਿਆਂ ਦੇ ਵਿੱਚੋਂ ਸਾਡੇ ਘਰ ਦਾ ਹੀ ਖਰਚਾ ਨਿਕਲ ਜਾਂਦਾ ਵਾ। ਪੜ੍ਹਾਈ ਲਈ ਵੀ ਕੋਈ ਖਰਚਾ ਨਹੀਂ ਹੁੰਦਾ, ਬਿਜਲੀ ਦਾ ਵੀ ਬਿੱਲ ਦੇਣਾ ਪੈਂਦਾ ਵਾ। ਸਮਾਜ ਸੇਵਕ ਵੱਲੋਂ ਸਾਨੂੰ ਸਾਡੀ ਹੈਲਪ ਕੀਤੀ ਜਾਵੇ ਅਤੇ ਸਾਡੀ ਪੜ੍ਹਾਈ ਵੀ ਪੂਰੀ ਕਰਾਈ ਜਾਵੇ, ਜੋ ਮਦਦ ਕਰ ਦਿਓ, ਕਿਉਂਕਿ ਪਹਿਲਾਂ ਜਦੋਂ ਪਾਪਾ ਸੀ ਉਦੋਂ ਤਾਂ ਕੋਈ ਟੈਨਸ਼ਨ ਨਹੀਂ, ਹੁਣ ਪਾਪਾ ਨਹੀਂ ਹੈਗੇ ਅਤੇ ਨਾਲ ਖੜ੍ਹਨ ਵਾਲਾ ਵੀ ਨਹੀਂ ਕੋਈ ਹੈਗਾ। ਜੇ ਕਹੀਦਾ ਕਿਸੇ ਨੂੰ ਤਾਂ ਕੋਈ ਵੀ ਨਹੀਂ ਆਉਂਦਾ। ਪਹਿਲਾਂ ਪੜ੍ਹਾਈ ਦੀਆਂ ਫੀਸਾਂ ਵੀ ਦੇਣੀਆਂ ਪੈਂਦੀਆਂ, ਉਹ ਵੀ ਮੰਮਾ ਕੋਲ ਹਾਲੇ ਤਾਰੀਆਂ ਨਹੀਂ ਜਾਂਦੀਆਂ।
ਮੰਮਾ ਕੀ ਕਰਦੇ?
ਮੰਮਾ ਕਿਸੇ ਦੇ ਘਰ ਕੰਮ ਕਰਨ ਜਾਂਦੇ ਨੇ। ਹਾਂਜੀ, ਜਦੋਂ ਪਾਪਾ ਹੁੰਦੇ ਸੀ ਉਦੋਂ ਸਾਰੀਆਂ ਖਵਾਹਿਸ਼ਾਂ ਪੂਰੀਆਂ ਹੁੰਦੀਆਂ ਸੀ, ਜੋ ਕਹੀਦਾ ਸੀ ਉਹੀ ਲੈ ਕੇ ਦਿੰਦੇ ਸੀ। ਜਿੱਦਾਂ ਵੀ ਸਾਰੇ ਘਰ ਦਾ ਖਰਚਾ ਉਹ ਚੱਕਦੇ। ਹੁਣ ਪਾਪਾ ਚਲ ਗਏ, ਉਹਨਾਂ ਤੋਂ ਬਾਅਦ ਘਰ ਦਾ ਖਰਚਾ ਚੁੱਕਣ ਲਈ ਕੋਈ ਨਹੀਂ ਹੈਗਾ ਅਤੇ ਮੰਮਾ ਜਿਹੜੇ ਕਰਦੇ ਉਹਨਾਂ ਦੇ ਵਿੱਚੋਂ ਤਾਂ ਸਿਰਫ ਘਰ ਦਾ ਕਿਰਾਇਆ ਹੀ ਦਿੱਤਾ ਜਾਂਦਾ ਆ।
ਹੁਣ ਪਾਪਾ ਨਹੀਂ ਹੈਗੇ।
ਪਿੰਡੋਂ 60-70 ਹਜ਼ਾਰ ਰੁਪਇਆ ਸਾਰਾ ਦਿੰਦੇ ਸਾਲ ਦਾ। ਪਹਿਲਾਂ ਵਿਆਹੀ ਆਈ, ਜਿਉਂ ਵੀ ਉਹਨਾਂ ਨੇ ਘਰੋਂ ਕੱਢਤਾ ਨਾ ਇਹਨੂੰ, ਲੜੀ ਜਾਂਦੇ ਲੜੀ ਜਾਂਦੇ, ਕਹਿੰਦਾ ਮੈਂ ਨਹੀਂ ਇੱਥੇ ਰਹਿਣਾ ਵੀ। ਫਿਰ ਉਹਨਾਂ ਨੇ ਸਾਲ ਬਾਅਦ ਇਹਨੂੰ ਬੇਦਖਲ ਕਰਤਾ ਇਹਦੇ ਪਿਓ ਨੇ, ਤੇ ਮੈਂ ਨਹੀਂ ਜਾਇਦਾਦ ਦੇਣੀ। ਉਹ ਕਹਿੰਦਾ ਮੇਰੇ ਨਾਂ ਦੇ ਜਾਇਦਾਦ, ਇਹ ਮੇਰੇ ਨਾਲ ਲੜਨਾ। ਇਹ ਫਿਰ ਆ ਗਏ ਜਾਣੀਆਂ ਜਾਣੀਆਂ, ਮੈਂ ਉਦੋਂ ਦੀ ਰਹਿਣ ਡਈ, ਮੈਨੂੰ 19 ਸਾਲ ਹੋ ਗਏ ਰਹਿੰਦੀ ਨੂੰ ਇੱਥੇ। ਫਿਰ ਸ਼ਹਿਰ ਕੰਮ ਕਰਨ ਡਿਆ ਪਿਆ,
ਕਾਹਦਾ ਕੰਮ ਕਰਦਾ ਹੈ?
ਕੰਮ ਹੁਣ ਪੱਠਿਆਂ ਦਾ ਕਰਦਾ ਹੈ। ਉਦੋਂ ਗੱਡੀ ਆਉਣ ਡਈ ਬੜੀ ਤੇਜ਼, ਬਹੁਤ ਜ਼ਿਆਦਾ ਤੇਜ਼ ਆਉਣ ਡਈ। ਉਹਨਾਂ ਨੇ ਪਤਾ ਨਹੀਂ ਹੁਣ ਨਸ਼ਾ ਖਾਧਾ ਕੀ ਕੀਤਾ, ਉਹਨਾਂ ਗੱਡੀ ਲਿਆ ਕੇ ਇਹਦੇ ਵਿੱਚ ਮਾਰੀ ਤੇਜ਼, ਇਹ ਵੱਜ ਗਿਆ ਖੰਭੇ ਨਾਲ, ਉਹ ਭੱਜ ਗਏ ਛੱਡ ਕੇ ਗੱਡੀ, ਇੱਥੇ ਰੁਕੇ ਹੀ ਨਹੀਂ ਗਏ, ਚਾਰ ਜਣੇ ਗੱਡੀ ਦੇ ਵਿੱਚ। ਮੰਗ ਮੈਂ ਕਿ ਜਿਹੜੇ ਗਰੀਬਾਂ ਦੀ ਸੇਵਾ ਕਰਦੇ, ਮੈਂ ਤਾਂ ਉਹਨਾਂ ਨੂੰ ਕਿਹਾ ਕਿ ਮੇਰੇ ਬੱਚੇ ਮੈਂ ਕਿੱਦਾਂ ਪੜ੍ਹਾਊਂ ਲਿਖਾਊਂਗੀ, ਮੇਰੀ ਕੋਈ ਮਦਦ ਕਰੇ, ਕੋਈ ਕਾਰੋਬਾਰ ਦੁਬਾਰੇ ਜਿਹੜਾ ਮੈਂ ਬੱਚਿਆਂ ਨੂੰ। ਮੈਂ ਘਰਾਂ ਦਾ ਕੰਮ।
ਕੀਤਾ ਸ਼ੁਰੂ ਘਰਾਂ ਦਾ ਕੰਮ, ਉਹਦੇ ਨਾਲ ਤੁਹਾਡਾ ਗੁਜ਼ਾਰਾ ਹੋ ਜਾਂਦਾ?
ਮੇਰਾ ਗੁਜ਼ਾਰਾ ਉਹਨਾਂ ਨਾਲ ਕੀ ਹੋਣਾ, 2-3 ਹਜ਼ਾਰ ਰੁਪਈਏ ਨਾਲ ਨਿਆਣੇ ਪਾਲੂੰਗੇ, ਪੜ੍ਹਾਉਂਗੇ, ਲਿਖਾਊਂ।
ਕਿੱਦਾਂ?
ਮੈਂ ਕਿਰਾਏ ਤੇ ਰਹਿੰਦੀ ਹੈਗੀ।
ਕਿਰਾਇਆ ਕਿਰਾਇਆ ਕਿੱਦਾਂ ਨਿਕਲਦਾ?
ਕਿਰਾਇਆ 2500 ਰੁਪਈਆ ਕਿਰਾਇਆ, ਉਹ ਵੀ ਮਹੀਨੇ ਵਾਲਾ ਮੰਗੀ ਜਾਂਦਾ ਤੇ ਮੈਂ ਕਿਹਾ ਮੇਰੇ ਕੋਲ ਹਾਲੇ ਹੈ ਨਹੀਂ ਗੇ। ਮੇਰੇ ਤੋਂ ਉਹ ਕਮਾਉਂਦਾ ਤੇ ਉਹ ਗੁਜ਼ਾਰਾ ਕਰਦਾ ਹੈ। ਕਹਿਣਾ ਕਿ ਜੋ ਵੀ ਮੈਂ ਇਹੋ ਕਹਿਣਾ ਕਿ ਜੇ ਜਿੱਦਾਂ ਵੀ ਦੂਜਿਆਂ ਨੇ ਮੇਰਾ ਵੀ ਉਹ ਕੰਮ ਕਰਨ, ਸੇਵਾ ਲੋਕਾਂ ਦੀ ਮਦਦ ਕਰਦੇ।